ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਸਾਰਿਆਂ ਨੇ ਕਹਿਣਾ ਖਬਰੇ ਜਾਣ ਬੁੱਝ ਕੇ ਕਹਿ ਰਹੇ ਆ ਜੈ ਸ਼੍ਰੀ ਰਾਮ। ਗੁਰਬਾਣੀ ਦਾ ਫਰਮਾਨ ਹੈ, ਕਹਿੰਦੇ ਰਾਮ ਜਪੋ ਜੀ ਐਸੇ ਐਸੇ, ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ। ਕਿ ਪ੍ਰਹਿਲਾਦ ਭਗਤ ਨੇ ਰਾਮ ਐਦਾਂ ਜਪਿਆ, ਉਸ ਤਰ੍ਹਾਂ ਤੁਸੀਂ ਰਾਮ ਜਪਣਾ। ਇਸ ਕਰਕੇ ਰਾਮ ਦਾ ਨਾਮ ਸਭ ਤੋਂ ਵੱਡਾ, ਮੇਰਾ ਰਾਮ, ਮੇਰਾ ਰਾਮ ਅਯੋਧਿਆ ਵਾਲਾ ਸਭ ਤੋਂ ਵੱਡਾ। ਸੋ ਗੁਰੂ ਸਾਹਿਬ ਦੀ ਬਾਣੀ ਨੂੰ ਤੁਸੀਂ ਨਕਾਰ ਨਹੀਂ ਸਕਦੇ। ਬਹੁਤ ਸਾਰੀਆਂ ਮੈਨੂੰ ਕਾਲਾਂ ਆ ਰਹੀਆਂ ਨੇ ਕਿ ਤੁਸੀਂ ਬਹੁਤ ਬੋਲਦੇ ਹੋ, ਕੁਝ ਅਜਿਹੇ ਨੇ ਜਿਹੜੇ ਕਹਿੰਦੇ ਨੇ ਬਹੁਤ ਚੰਗਾ ਬੋਲਦੇ ਹੋ, ਤੁਸੀਂ ਸਨਾਤਨ ਦੀ ਗੱਲ ਕਰਦੇ ਹੋ ਤੇ ਤੁਸੀਂ ਪੰਥ ਨੂੰ ਵੰਡਦੇ ਹੋ। ਕਈ ਜਿਹੜੇ ਕੱਟੜ ਨੇ, ਜਿਹੜੇ ਜਿਹੜੇ ਗੜਗੱਜ ਨੇ, ਗੜਗੱਜ ਤੇਰੇ ਚੇਲੇ ਨੇ, ਜਾਂ ਜਿਹੜੇ ਕੱਟੜ ਪੰਥੀ ਨੇ ਜਿਨ੍ਹਾਂ ਨੂੰ ਨਫ਼ਰਤ ਹੈ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਕਿ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਜਿਹੜੀ ਮਰਿਆਦਾ ਹੈ ਉਹ ਅਲੱਗ ਆ। ਸਾਡੇ ਕੋਲ ਪੰਜ ਤਖਤ ਨੇ, ਉੱਥੇ ਦੇ ਤਖਤ ਦੀ ਮਰਿਆਦਾ ਤਿਲਕ ਦੀ ਆ, ਝਟਕੇ ਦੀ ਆ, ਅਲੱਗ ਹੈ। ਦੂਸਰਾ ਪਟਨਾ ਸਾਹਿਬ ਦੀ ਜਿਹੜੀ ਮਰਿਆਦਾ ਹੈ ਉਹ ਅਲੱਗ ਹੈ, ਉੱਥੇ ਤੇ ਗੜਗੱਜ ਨੂੰ ਛੇਕਿਆ ਜਾਂਦਾ ਹੈ। ਰਹਿ ਗਏ ਸਾਡੇ ਕੋਲ ਤਿੰਨ ਤਖਤ। ਗੜਗੱਜ ਤੁਹਾਡੇ ਕੋਲ ਤਿੰਨ ਤਖਤ ਨੇ ਇਸ ਸਮੇਂ ਜਿਹੜੇ ਤੁਹਾਡੇ ਕੋਲ ਕਬਜ਼ਾ ਹੈ। ਇੱਕ ਤਖਤ ਤੁਸੀਂ ਜਿਹੜਾ ਦਮਦਮਾ ਸਾਹਿਬ ਤੋਂ ਆ, ਸਾਬੋ ਦੀ ਤਲਵੰਡੀ, ਉਹ ਤੁਸੀਂ ਦਮਦਮੀ ਟਕਸਾਲ ਨੂੰ ਦੇ ਦਿਓ, ਸੰਤ ਗਿਆਨੀ ਹਰਨਾਮ ਸਿੰਘ ਧੂਮਾ ਜੀ ਨੂੰ ਦੇ ਦਿਓ, ਤਾਂ ਜੋ ਉਹ ਵੀ ਇੱਕ ਸਾਡੇ ਪੰਥ ਦੀ ਮਹਾਨ ਸ਼ਖਸੀਅਤ ਹੈ। ਇੱਕ ਅਕਾਲ ਤਖਤ ਹੈ ਜਿਹੜਾ ਜਿੱਥੇ ਤੁਹਾਡਾ ਕਬਜ਼ਾ, ਜਿੱਥੇ ਤੁਸੀਂ ਜਿਹਨੂੰ ਮਰਜ਼ੀ ਜਾਂ ਬੋਲ ਦਿੰਦੇ ਆ ਬੂਥਾ ਚੱਕ ਕੇ, ਉਹਨੂੰ ਤੁਸੀਂ ਆਪ ਰੱਖ ਲਓ। ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੈ ਉਹ ਤਾਂ ਸਾਡਾ ਹੈ, ਉਹ ਤਖਤ ਤੁਸੀਂ ਮੈਨੂੰ ਦੇ ਦਿਓ ਤਾਂ ਜੋ ਉਹਦੀ ਸੇਵਾ ਸੰਭਾਲ ਜਿਹੜੀ ਸਾਡੇ ਕੋਲ ਆ ਜਾਵੇ, ਕਿਉਂਕਿ ਪੰਜਵਾਂ ਤਖਤ ਤਾਂ ਚੱਕਰਵਰਤੀ ਚੱਲਦਾ ਵਹੀਰ ਹੈ। ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਦਸਮ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਸਰਬਲੋਹ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਤਿੰਨਾਂ ਦਾ ਅਸੀਂ ਉੱਤੇ ਪ੍ਰਕਾਸ਼ ਕਰ ਲਈਏ। ਚਲੂਣੇ ਬੜੇ ਲੱਗਣੇ ਨੇ ਰਾਵੀਆਂ ਦੇ, ਸਾਡੇ ਲੜਾਈ ਉਹ ਖਤਮ ਹੋ ਜਾਣੀ ਆ। ਅਸੀਂ ਕੇਸਗੜ੍ਹ ਸਾਹਿਬ ਵਾਲੇ ਸਾਰੇ ਸਨਾਤਨੀ ਸਿੱਖ, ਤੁਸੀਂ ਆਪਣਾ ਜਿਹੜਾ ਉੱਥੇ ਵਾਲੇ ਕੱਟੜ ਪੰਥੀ ਸਿੱਖ।
ਸੋ ਰਾਮ ਜੀ ਨੇ ਕਿਹਾ, ਗੁਰੂ ਸਾਹਿਬ ਜੀ ਨੇ ਕਿਹਾ, ਕੀ ਕਿਹਾ? ਨਾਮ ਜਪਿਓ ਜੀ ਐਸੇ ਐਸੇ, ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ। ਹਰ ਕਾ ਨਾਮ ਜਪੋ, ਰਾਮ ਰਾਮ ਜਪੋ। ਇਸ ਗੱਲ ਕਰਕੇ ਜੈ ਸ਼੍ਰੀ ਰਾਮ ਕਹਿਣ ਦੇ ਜਿਨ੍ਹਾਂ ਦੇ ਮਿਰਚਾਂ ਲੜਦੀਆਂ, ਇਸ ਬਾਣੀ ਦੀ ਤੁਕ ਨੂੰ ਤੁਸੀਂ ਬਦਲ ਨਹੀਂ ਸਕਦੇ। ਜਿਹੜੇ ਗੜਗੱਜ ਤੂੰ ਇੱਥੇ ਤੇ ਮੌਲੀਆਂ ਖੋਲਦਾ, ਮੇਰੇ ਸਾਹਮਣੇ ਕਿਸੇ ਦੀਆਂ ਖੋਲ੍ਹੀਂ, ਫਿਰ ਤੈਨੂੰ ਮੈਂ ਦੱਸੂਗਾ ਹੁਣ। ਕਿਉਂ ਤੁਸੀਂ ਮੌਲਵੀਆਂ ਨੂੰ ਸਿੰਘ ਨਹੀਂ ਸਜਾ ਸਕਦੇ? ਸਿੰਘ ਸਿਰਫ ਹਿੰਦੂ ਸਨਾਤਨੀ ਹੀ ਸਿੰਘ ਸਜਦੇ ਨੇ, ਤੇ ਤੁਸੀਂ ਸਾਰੇ ਸਨਾਤਨੀ ਐ, ਤੁਸੀਂ ਸਾਰੇ ਹਿੰਦੂ ਐ। ਤੇਰੀਆਂ ਮੌਲੀਆਂ ਵਾਲੀਆਂ ਵੀਡੀਓ ਮੇਰੀਆਂ ਇੰਸਟਾਗ੍ਰਾਮ ਤੇ ਪਈਆਂ, ਲੋਕਾਂ ਨੇ ਦੇਖ ਲਈਆਂ। ਤੁਸੀਂ ਲੋਕਾਂ ਦੇ ਖੋਲ ਕੇ ਹਿੰਦੂਆਂ ਦੇ ਤੁਸੀਂ ਪੈਰੀ ਹੱਥ ਲਾਉਂਗੇ ਇੱਕ ਦਿਨ। ਕਾਰਨ ਕਿਆ? ਤੁਸੀਂ ਡੰਡਵਤ ਕਰੋਗੇ ਹਿੰਦੂਆਂ ਨੂੰ, ਤੁਸੀਂ ਮਿੰਨਤਾਂ ਕਰਨੀਆਂ ਦੁਬਾਰਾ। ਉਹ ਦਿਨ ਦੂਰ ਨਹੀਂ ਕਿ ਇੱਕ ਇੱਕ ਬੱਚਾ ਦੇ ਦਿਓ, ਸਿੰਘ ਸਜਾ ਲਓ। ਕਾਰਨ ਕੀ ਹੈ? ਤੁਹਾਡੇ ਕੋਲ ਮਸ਼ੀਨਾਂ ਅੱਧੇ ਪੰਜਾਬ ਦੀਆਂ ਬੰਦ ਹੋ ਗਈਆਂ, ਅੱਧਾ ਪੰਜਾਬ ਬਾਹਰ ਚਲੇ ਗਿਆ, ਅੱਧਾ ਕੁ ਤੁਸੀਂ ਵੈਸੇ ਹੀ ਖਤਮ ਕਰ ਦੇਣਾ, ਤੇ ਸਿੰਘ ਕਿੱਥੇ ਦੇ ਬਚਣੇ ਨੇ? ਤੁਸੀਂ ਵੇਟ ਕਰੋ ਪੰਜ ਦਸ ਸਾਲ, ਮਿੰਨਤਾਂ ਕਰਨੀਆਂ। ਤੁਸੀਂ ਆਪ ਕਹੇ ਕਰਨਾ ਵੀ ਹਿੰਦੂ ਭਾਈਆਂ ਨੂੰ, ਇੱਕ ਸਾਨੂੰ ਮਾਇਆ ਦੇ ਦਿਓ, ਇੱਕ ਤੁਸੀਂ ਸਾਨੂੰ ਇੱਕ ਇੱਕ ਬੱਚਾ ਦੇ ਦਿਓ, ਸਿੰਘ ਸਜਾਉਣੇ ਨੇ। ਤੇ ਦਾਸ ਦੀਆਂ ਗੱਲਾਂ ਨੂੰ ਲਿਖ ਲਿਓ ਅੱਜ। ਸੋ ਇਹੀ ਕਹਾਂਗਾ ਮੈਂ, ਸਾਰੇ ਸਨਾਤਨੀ ਭਾਈਆਂ ਨੂੰ ਕਹਾਂਗਾ, ਦੁਬਾਰਾ ਰੋਜ਼ ਕਹਾਂਗਾ, ਗੁਰੂ ਘਰ ਜਾਓ, ਗੁਰੂ ਰਾਮਦਾਸ ਦੇ ਦਰ ਤੇ ਜਾਓ, ਚੁਆਨੀਆਂ ਠਿਆਨੀਆਂ ਜ਼ਰੂਰ ਲੈ ਕੇ ਜਾਇਆ ਕਰੋ। ਤੁਹਾਨੂੰ ਨੋਟਾਂ ਦੀ ਜ਼ਰੂਰਤ ਨਹੀਂ, ਗੁਰੂ ਕੋ ਮੰਗਣ ਜਾਈਦਾ, ਦੇਣ ਨਹੀਂ ਅਸੀਂ ਸਕਦੇ। ਗੁਰੂ ਨੂੰ ਕੀ ਦੇ ਸਕਦੇ ਹੋ? ਉਹ ਤੁਹਾਡੇ ਪੈਸੇ ਇਹ ਖਾਲਿਸਤਾਨ ਦੇ ਬੋਰਡ ਲਗਾਉਣ ਵਾਸਤੇ ਲਗਾਉਂਦੇ ਨੇ, ਉਹ ਪੈਸਿਆਂ ਦੇ ਨਾਲ ਹਵਾਰੇ ਦੇ ਬੋਰਡ ਲੱਗਦੇ ਨੇ, ਉਹ ਪੈਸਿਆਂ ਦੇ ਨਾਲ ਪਾਕਿਸਤਾਨ ਦੇ ਨਾਅਰੇ ਲੱਗਦੇ ਨੇ, ਉਹ ਪੈਸੇ ਦੇ ਨਾਲ ਨਫ਼ਰਤ ਫੈਲਾਈ ਜਾਂਦੀ ਆ। ਤੁਹਾਡੇ ਹਿੰਦੂਆਂ ਦੇ ਪੈਸਿਆਂ ਦੇ ਨਾਲ ਤਨਖਾਹਾਂ ਲੈ ਕੇ ਤੁਹਾਡੇ ਹੱਥਾਂ ਤੋਂ ਮੌਲੀਆਂ ਖੋਲੀਆਂ ਜਾਂਦੀਆਂ ਨੇ। ਮਾਫ ਕਰਨਾ, ਮੇਰੇ ਕੌੜੇ ਸ਼ਬਦ ਨੇ ਪਰ ਸੱਚੇ ਨੇ। ਵਿਚਾਰ ਤੁਸੀਂ ਆਪ ਕਰਨੀ ਆ। ਰਾਮ ਜਪਿਓ ਜੀ ਐਸੇ ਐਸੇ, ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।